ਭੁੱਖ ਵੀ ਲੱਗੀ ਹੈ, ਰੋਟੀ ਵੀ ਨਹੀਂ ਖਾਧੀ ਕੋਈ, ਢਿੱਡ ਗਲੂੰ ਗਲੂੰ ਕਰਦਾ ਮੈਨੂੰ ਲੱਗਦਾ। ਲੰਮੇ ਪੈ ਗਈ ਹੋਣੀ ਮਾਤਾ, ਮੈਂ ਘੜੀ ਕੁ ਨੂੰ ਜਾ ਕੇ ਨਾ ਵੇਖ ਕੇ ਰੋਟੀ ਖਾਣੀ ਹੈ। ਹੈਗਾ ਤਾਂ ਨਹੀਂ ਕੋਈ ਵੀ ਬਾਹਰ ਵੀ, ਜੀ ਤੇ ਕਰਦਾ ਰੋਟੀ ਖਾ ਲਾਂ ਆਪਣੇ। ਕੱਲ੍ਹ ਦੇ ਤੇ ਮਾਰ ਮਾਰ ਕੇ ਹੱਡ ਮਾਤਾ ਨੇ ਦੁਖਣੇ ਲਾਏ। ਚੱਲ ਇੰਨਾ ਕੁ ਵਾ, ਮਾਤਾ ਬਹਿ ਤੇ ਗਈ ਚੁੱਪ ਕਰਕੇ। ਚੱਲ ਨਾ ਇੰਨਾ ਵਾ, ਚੱਲ ਫਿਰ ਵੀ ਸਹਿਜੇ ਸਹਿਜੇ ਗੱਲ ਟਲ ਗਈ। ਮੈਂ ਕਿੱਥੇ ਜਾਣਾ ਸੀ? ਉੱਥੇ ਤੇ ਮੈਂ ਕਦੇ ਨਹੀਂ ਜਾਣਾ, ਉਹਨਾਂ ਦੇ ਬੂਹੇ ਕਿੱਦਾਂ ਜਾਵਾਂ? ਮਸਾਂ ਤੇ ਉਹਨਾਂ ਮੇਰਾ ਭਾਰਾ ਲਾਹਿਆ, ਵੇਖ ਕੇ ਉਹ ਵੀ ਦੁਖੀ ਹੋ ਜਾਣਗੇ। ਐਂ ਕਰਦੀ ਹਾਂ, ਨਾਲੇ ਤੇ ਨਾ ਰਾਤ ਨੂੰ ਰੋਟੀ ਦਾ ਸੇਕ ਦਿੰਦੀ ਹਾਂ ਥੋੜ੍ਹਾ ਥੋੜ੍ਹਾ, ਨਾਲੇ ਮੈਂ ਰੋਟੀ ਖਾਵਾਂ। ਬੜਾ ਹੀ ਜੀਅ ਨੂੰ ਕੁਝ ਹੁੰਦਾ, ਕਿਤੇ ਇਹ ਨਹੀਂ ਆਖਿਆ ਵੀ ਰੋਟੀ ਖਾ ਲਾ ਜਾਂ ਨਾ ਖਾ ਲਾ, ਕੱਲ੍ਹ ਦੀ ਭੁੱਖੀ। ਰੋਟੀ ਨੂੰ ਵੀ ਕਿੱਥੇ ਜੀ ਕਰਦਾ, ਪਰ ਛੁੱਟਦੀ ਨਹੀਂ ਜਿੰਦੇ ਜੀ, ਰੋਟੀ ਕਿੱਥੇ ਛੁੱਟਦੀ ਹੈ। ਰੋਟੀ ਖਾ।
ਸਾਰਾ ਦਿਨ ਬਸ ਏਦਾਂ ਟਹਿਲਦੀ ਰਿਹਾ ਕਰ। ਇਹਨਾਂ ਨੂੰ ਜੋੜ ਕੱਪੜਿਆਂ ਨੂੰ, ਪਤਾ ਨਹੀਂ ਲੱਗਦਾ ਆਪਣੇ ਆਪ ਤੈਨੂੰ? ਧੋਤੇ ਆ ਤੇ ਉਹਨਾਂ ਨੂੰ ਤੈਅ ਵੀ ਕਰਨਾ।
ਪ੍ਰੀਤ, ਮੈਂ ਕਰ ਦਿੰਦੀ ਹਾਂ ਤੈਅ, ਮੈਂ ਨਾ ਰੋਟੀ ਖਾ ਲਾਂ, ਮੈਨੂੰ ਨਾ ਭੁੱਖ ਬੜੀ ਲੱਗੀ ਕੱਲ੍ਹ ਦੀ ਰੋਟੀ।
ਅੱਛਾ ਦੂਜਾ ਮੈਡਮ ਨੂੰ ਦੂਜੀ ਵਾਰੀ ਭੁੱਖ ਲੱਗ ਗਈ। ਵਿਖਾ ਹੱਥ ਤੇ ਕਿੰਨੀ ਕੁ ਭੁੱਖ ਲੱਗੀ।
ਤੇ ਪ੍ਰੀਤ, ਮੈਂ ਤਾਂ ਰਾਤ ਦੀ ਰੋਟੀ ਨਹੀਂ ਖਾਧੀ ਕਿਤੇ ਦੋ ਵਜੇ। ਮੈਂ ਤੇ ਰਾਤ ਦੀ ਨਾ ਮੈਂ ਰਾਤ ਦੀ ਕੱਲ੍ਹ ਦੀ ਰੋਟੀ ਨਹੀਂ ਖਾਧੀ, ਤਾਂ ਕਿਹੜਾ ਆਖਿਆ ਲੈ ਰੋਟੀ ਖਾ ਲਾ।
ਅੱਛਾ, ਰਾਤ ਨੂੰ ਨਹੀਂ ਖਾਧੀ?
ਹੈਂ, ਮੇਰਾ ਤੇ ਜੀ ਨਹੀਂ ਕਰਦਾ, ਸਾਰੇ ਮੇਰੇ ਹੱਡ ਦੁਖਣ ਡਏ। ਤੂੰ ਕਿਹੜੀ ਮੇਰੇ ਵੱਲ ਦੀ ਪ੍ਰੀਤ ਗੱਲ ਕਰਦੀ, ਚੱਲ ਰੋਟੀ ਖਾ ਲਾ, ਰੋਟੀ ਮੈਂ ਭੁੱਖੀ ਬੈਠੀ।
ਅੱਛਾ, ਰੋਟੀ ਭਾਲਦੀ ਆ। ਪਹਿਲਾਂ ਚੋਰੀ ਘੱਟ ਕਰ ਲਿਆ ਕਰ। ਉਦੋਂ ਤਾਂ ਉੱਚੀਆਂ ਉੱਚੀਆਂ ਛਾਲਾਂ ਮਾਰਦੀ ਆ ਕਿ ਮੈਂ ਰਾਤੋਂ ਦਿਨ ਨਾ ਚੜ੍ਹਾਂ ਤਾਂ ਅਮੀਰ ਬਣ ਜਾ। ਇੱਕ ਚੈਨੀ ਨਾਲ ਤੂੰ ਅਮੀਰ ਨਹੀਂ ਬਣ ਚੱਲੀ, ਠੀਕ ਹੈ ਨਾ? ਸਾਰਾ ਕੁਝ ਪੇਕਿਆਂ ਨੂੰ ਦੇ ਕੇ ਆਈ ਜਾਂਦੀ। ਕੀ ਕਰਦਾ ਵਾ ਕਿ ਸਾਰਾ ਕੁਝ ਇੱਥੋਂ ਨਾ ਧੂ ਧਾ ਕੇ ਬੰਨਾ ਪੰਡ ਦੇ ਆਵਾਂ ਪੇਕਿਆਂ ਨੂੰ। ਉਹਨਾਂ ਦੀ ਭੁੱਖ ਨਹੀਂ ਨਿਕਲਣੀ ਜਿਹੜੇ ਸ਼ੁਰੂ ਤੋਂ ਹੀ ਮਾੜੇ ਆ।
ਨਾ ਪ੍ਰੀਤ, ਇਹੋ ਜਿਹਾ ਨਹੀਂ ਮੈਂ ਕਦੀ ਵੀ ਸੋਚਿਆ, ਨਾਲੇ ਮੇਰਾ ਰੱਬ ਜਾਣਦਾ ਜਾਂ ਮੈਂ ਜਾਣਦੀ।
ਅੱਛਾ ਅੱਛਾ, ਚੱਲ ਬਸ ਕਰ ਜਾ, ਆ ਕੱਪੜੇ ਜੋੜ ਫੜ ਜੋੜਨੀ।
ਮੈਂ ਚੋਰੀ ਕੀਤੀ ਆ ਕਿ ਨਹੀਂ ਕੀਤੀ ਪ੍ਰੀਤ, ਤੂੰ ਤੇ ਮੇਰੇ ਨਾਲ ਕਰ, ਮੈਂ ਰੋਟੀ ਖਾ ਲੈਣ ਦੇ, ਮੈਂ ਸਾਰੇ ਕੱਪੜੇ ਜੋੜ ਦਿੰਨੀ ਆ।
ਆ ਸਾਰੇ ਕੱਪੜੇ ਮੈਨੂੰ ਦਸਾਂ ਮਿੰਟਾਂ 'ਚ ਤੈਅ ਚਾਹੀਦੇ, ਠੀਕ ਹੈ ਨਾ?
ਮੈਂ ਰੋਟੀ ਖਾ ਲੈਂਦੀ।
ਨਾਲੇ ਪ੍ਰੈਸ ਵੀ ਕਰਦੀ ਬਾਅਦ ਚ, ਉਦਾਂ ਹੀ ਗੁਸ਼ੂ ਮੁਸ਼ੂ ਕਰਕੇ ਤੇ ਸੁੱਟ ਦਿੰਨੀ ਏ। ਮੈਡਮ ਲੱਗੀ ਏ ਤੂੰ। ਹੱਡ ਤੱਤੇ ਆ ਨਾ, ਜੇ ਨਾ ਸੇਕਾ ਮਿਲੇ ਤਾਂ ਦੱਸ ਦਵੀਂ ਤੇ ਮੰਮੀ ਕੋਲੋਂ ਹੋਰ ਤੱਤੇ ਕਰਵਾ ਦੂੰਗੀ, ਠੀਕ ਹੈ ਨਾ?
ਨਾ ਪ੍ਰੀਤ, ਮੰਮੀ ਨੂੰ ਨਾ ਕੁਝ ਵੀ ਦੱਸੀ।
ਆ ਮੈਨੂੰ ਕੱਪੜੇ ਚਾਹੀਦੇ ਦਸਾਂ ਮਿੰਟਾਂ 'ਚ ਤੈਅ ਤੇ ਪ੍ਰੈਸ।
ਮੈਂ ਜੋੜ ਠੀਕ ਆ ਪ੍ਰੀਤ, ਮੈਂ ਜੋੜ ਦਿੰਦੀ।
ਆ ਫੜ ਲੈ ਆਪਣੀ ਜੂੰਡਲ ਜੀ ਵੀ, ਨਾਲੇ ਸਾਰਾ ਦਿਨ ਟਹਿਲਦੀ ਰਹਿੰਦੀ ਇੱਧਰ ਉੱਧਰ।
ਨਾ
ਆਪਣੇ ਕਮਰੇ 'ਚ ਹੀ ਰੱਖਿਆ ਕਰ ਨਾਲੇ ਇਹਨੂੰ।
ਪ੍ਰੀਤ, ਉਹ ਤੇ ਨਿਆਣੀ ਆ, ਦੱਸ ਉਹਦੇ ਨਾਲ ਤਾਂ ਨਾ ਕਰੋ ਏਦਾਂ, ਉਹ ਵੀ ਤੇ ਇਸੇ ਘਰ ਦੀ ਕੁੜੀ ਆ। ਦੱਸ ਪ੍ਰੀਤ ਵੀ ਏਦਾਂ ਕਰਦੀ ਬਾ, ਮੰਮੀ ਨੇ ਤੇ ਕਰਨਾ ਹੀ ਕਰਨਾ। ਮੰਮੀ ਤੇ ਨਹੀਂ ਸਾਹਮਣੇ, ਮੇਰਾ ਤੇ ਜਿੰਦ ਉਜਾੜ ਵਰਗੀ ਲੱਗਦਾ। ਮੈਂ ਰੋਟੀ ਖਾਵਾਂ, ਫਿਰ ਜੋੜ ਦਿੰਦੀ ਕੱਪੜੇ। ਨਹੀਂ ਪੁੱਤ, ਤੂੰ ਨਹੀਂ ਲੈਣੀ, ਉਹ ਫੇਰ ਲੜੂਗੀ ਉਹਦੇ ਮੁੰਡੇ ਦੇ ਸੈਂਡਲ ਆ ਪੁੱਤ, ਉਹਨੇ ਤੇ ਕੱਖ ਨਹੀਂ ਛੱਡਣਾ, ਐਵੇਂ ਤੇਰੇ ਚਪੇੜਾਂ ਮਾਰੂਗੀ ਤੇ ਮੈਂ ਤੇ ਕੁਛ ਪੁੱਤ ਕਹਿਣ ਜੋਗੀ ਨਹੀਂ ਹੈ। ਨਹੀਂ ਲੈਣੀ ਪੁੱਤ, ਮਾਰੂਗੀ ਉਹਦੇ ਵੀਰੇ ਦੇ ਆ ਪੁੱਤ, ਚਾਚੀ ਮਾਰੂਗੀ।
ਉਹਨੂੰ ਉੱਤੇ ਆ ਜਾਣੀ ਮੈਨੂੰ ਲੱਗਦਾ।
ਹੂੰ। ਮੈਂ ਕਰੂੰਗੀ ਜਿਹੜਾ।
ਹੂੰ।
ਚੱਲ।
ਨਾ ਪੁੱਤ, ਨਾ ਕਰ ਵੀਰੇ ਦੀ
ਨੀ ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਅੱਗੇ ਕਹਿ ਕੇ ਗਈ ਇਹਨੂੰ ਸਾਹਮਣੇ ਛੱਡ ਦੇ ਮੇਰੇ ਸੈਂਡਲ।
ਨਾ ਪ੍ਰੀਤ,
ਮੁੰਡੇ ਦੇ ਸੈਂਡਲ ਨੂੰ ਹੱਥ ਨਹੀਂ ਲਾਉਣੇ।
ਨਾ ਪ੍ਰੀਤ,
ਲੈਣੀ ਉਹੋ ਜੀ ਮਾਂ ਤੇ ਉਹੋ ਜੀ ਧੀ ਲੈਣੀ।
ਨਾ ਪ੍ਰੀਤ, ਏਦਾਂ ਤਾਂ ਨਾ ਬੋਲ, ਮੇਰੀ ਧੀ ਬਾਰੇ ਤੇ ਨਾ ਬੋਲ। ਮੈਂ ਪੁੱਤ ਲੈ ਬੱਚੇ ਨੂੰ।
ਤੇ ਫਿਰ ਇਹਨੂੰ ਸਮਝਾ ਕੇ ਰੱਖਿਆ ਕਰ, ਮੇਰੇ ਨਿਆਣੇ ਦੀ ਚੀਜ਼ ਨੂੰ ਹੱਥ ਨਹੀਂ ਲਾਉਣਾ, ਠੀਕ ਹੈ ਨਾ?
ਆ ਮੈਂ
ਆ ਬਾਗਾ ਜਿਹਾ ਬੰਦ ਕਰਾ ਇਹਦਾ ਨਾਲ।
ਚੱਲ ਪ੍ਰੀਤ, ਆ ਪੁੱਤ।
ਏਦਾਂ ਬਾਗਾ ਟੜਦੀ ਜਿਵੇਂ ਫਾਹ ਦੇਤਾ ਹੁੰਦਾ ਇਹਨੂੰ।
ਚਲੋ ਮੈਂ
ਆ ਮੇਰਾ ਫੋਨ ਇੱਧਰ ਕੀ ਲੈਣ ਆਇਆ ਨਾਲ? ਹੁਣ ਇੱਥੇ ਕੀ ਲੈਣ ਆਇਆ?
ਪ੍ਰੀਤ, ਮੈਨੂੰ ਲੱਗਦਾ ਇਹਨੇ ਅਰਪਣ ਨੇ ਫੜਿਆ ਸੀ, ਇਹ ਤੇ ਹੱਥ ਝੂਣਾ ਵਾ, ਉੱਥੋਂ ਫੜ ਕੇ ਲੈ ਆਈ ਹੋਣੀ ਹੈ। ਲੈ ਲਾ ਤੂੰ, ਤੋੜ ਦੂ ਐਵੇਂ।
ਟੁੱਟ ਜੂਗਾ ਤੇ ਤੂੰ ਇਹਦਾ ਸਬੂਤੀ ਲੈ ਜਾਓਗੀ ਮਾਵਾਂ ਧੀਆਂ ਹੈ ਕਿ ਜੇ ਟੁੱਟੇ ਜੇ ਮੂੰਹ ਨਾਲ ਕਹਤੇ ਤੋੜ ਦੂਗਾ। ਤੈਨੂੰ ਮੈਂ ਅੱਗੇ ਕਿਹਾ ਵਾ ਇੱਕ ਦੋ ਵਾਰੀ, ਮੇਰੀ ਸੁਣ ਲੈ ਗੱਲ ਛੋਕਰੀਏ, ਆ ਫੋਨ ਨੂੰ ਹੱਥ ਨਹੀਂ ਲਾਉਣਾ ਇਹ ਤੋਂ ਬਾਅਦ, ਠੀਕ ਹੈ ਨਾ?
ਨਾ ਪ੍ਰੀਤ, ਉਹ ਤੇ ਨਿਆਣੀ ਹੈ ਪ੍ਰੀਤ, ਤੂੰ ਕਾਹਨੂੰ ਮਾਰਦੀ ਹੈ?
ਮਾਰ ਕੇ ਚਪੇੜ ਪੁੱਠਿਆ ਕਰ ਦੂੰਗੀ।
ਹੈਂ
ਤੇ ਉਹ ਮੈਨੂੰ ਲੰਘ ਲੈਣ ਦੇ।
ਪ੍ਰੀਤ, ਤੂੰ ਤੇ ਰੱਬ ਦਾ ਡਰ ਭੁਲਾਇਆ, ਰੱਬ ਤੋਂ ਡਰ, ਰੱਬ ਤੋਂ ਹੈਂ। ਨਿਆਣੀ ਤੇ ਵੀ ਜ਼ੁਲਮ ਕਰੀ ਜਾਂਦੀ, ਤੈਨੂੰ ਤਾਂ ਰੱਬ ਦਾ ਡਰ ਵੀ ਨਹੀਂ ਹੈਗਾ ਹੈਂ। ਬੰਦੇ ਦੀ ਸਹਿਣੀ ਤੇ ਡਰ ਵੀ ਹੈ ਨਹੀਂ। ਬੰਦੇ ਦੀ ਕਰਨੀ ਤੇ ਬੜੀ ਸੌਖੀ ਹੈ, ਪਰ ਰੱਬ ਦੀ ਮਾਰ ਸਹਿਣੀ ਬੜੀ ਔਖੀ ਹੈ। ਪ੍ਰੀਤ, ਕੁਝ ਡਰ ਰੱਬ ਤੋਂ। ਜੇ ਤੂੰ ਮਾਤਾ ਏਦਾਂ ਕਰਦੀ, ਤੂੰ ਤੇ ਨਾ ਉਹਦੇ ਮਗਰ ਲੱਗ। ਚੱਲ ਮੇਰੇ ਨਾਲ ਜੋ ਕਰਨਾ ਕਰਦੀ, ਮੇਰੀ ਨਿਆਣੀ ਨਾਲ ਤਾਂ ਨਾ ਕਰੋ। ਉਹਨੇ ਦੱਸ ਕੀ ਵਿਗਾੜਿਆ ਤੁਹਾਡਾ? ਚੱਲ ਆ ਮੈਂ ਪੁੱਤ ਪਾਣੀ ਦਾ। ਚੱਲ ਘੜੀ ਕੁ ਬੈਠੀ ਹਾਂ। ਮੈਂ ਨਾ ਐਂ ਕਰਦੀ ਹਾਂ, ਥੋੜ੍ਹੀ ਜਿਹੀ ਰੋਟੀ ਖਾ ਲਈ। ਹਾਂ, ਰੋਟੀ ਕੋਈ ਵੀ ਨਹੀਂ ਹੈਗੀ, ਮੈਂ ਪਕਾ ਕੇ ਖਾਊਂਗੀ। ਮੈਨੂੰ ਤਾਂ ਭੁੱਖ ਬੜੀ ਲੱਗੀ ਹੈ। ਮੈਂ ਕਰਦੀ ਹਾਂ, ਮੈਨੂੰ ਲੱਗਦਾ ਚੌਲ ਬਣਾਏ ਪ੍ਰੀਤ ਨੇ ਆਪਦੇ ਖਾਣ ਨੂੰ। ਤੇ ਮੇਰੇ ਘਰ ਮੈਂ ਕਰਦੀ ਹਾਂ ਥੋੜ੍ਹੇ ਜਿਹੇ ਪਾ ਕੇ ਖਾ ਲੈਂਦੀ, ਭੁੱਖ ਬੜੀ ਲੱਗੀ, ਮੈਂ ਕਿਹਾ ਕੁੜੀ ਨੂੰ ਖਵਾ ਲੈਂਦੀ, ਉਹ ਬਾਅਦ ਚ ਖਾ ਲੈਣਾ, ਰਾਤ ਨੂੰ ਖਾ ਲੂੰਗੀ ਰੋਟੀ। ਹੁਣ ਖਾ ਪੀ ਕੇ ਸਾਰਾ ਕੁਛ ਤੇ ਭਾਂਡੇ ਮੇਰੇ ਜੋਗੇ ਰੱਖੇ ਇੰਨੇ ਜਮ੍ਹਾਂ ਕਰ ਦਿੰਦੀ ਹਾਂ, ਕਿਤੇ ਇਹ ਨਹੀਂ ਆਖਣਾ ਅਸੀਂ ਹੱਥ ਲਾ ਲਈਏ। ਮੈਂ ਚੱਲ ਐਂ ਕਰਦੀ ਹਾਂ, ਚੱਲ ਮਨਾ ਤੂੰ ਕਾਹਨੂੰ ਕਹਿਣਾ, ਫਿਰ ਐਵੇਂ ਖਾਵੇਂਗੀ ਤੇ ਬੋਲੇਂਗੀ ਤੇ ਗਾੜੀਆਂ ਫੇਰ ਐਵੇਂ ਮਾਤਾ ਕਹੂਗੀ। ਤੂੰ ਐਂ ਕਰ, ਚੁੱਪ ਕਰਕੇ ਜਿੰਨਾ ਹੁੰਦਾ ਹੁੰਦਾ ਕੰਮ ਕਰੀ ਚੱਲ, ਜਿਵੇਂ ਦੇ ਕਰਮ ਹੋਣ ਤੈਨੂੰ ਸਹਿਣੇ ਪੈਣੇ ਆ। ਮੈਂ ਦੱਸ ਚੌਲ ਬਣਾ ਕੇ ਖਾ ਲਏ, ਮੈਨੂੰ ਇੱਕ ਵਾਰ ਨਹੀਂ ਆਖਿਆ, ਮੈਨੂੰ ਨਹੀਂ ਤੇ ਮੇਰੀ ਕੁੜੀ ਨੂੰ ਤੇ ਦੇ ਦਿੰਦੀਆਂ ਵੀ ਲੈ ਖਾ ਲੈ, ਉਹਦੇ ਨਾਲ ਕਾਹਦਾ ਸਰੀਕਾ ਵਾ। ਅੰਦਰ ਜਾ ਕੇ ਖਾ ਲੈਂਦੀ ਹਾਂ। ਮੈਂ ਕਰਦੀ ਹਾਂ, ਇੱਥੇ ਪੱਖਾ ਚੱਲਣ ਡਿਆ, ਉੱਥੇ ਤਾਂ ਸਾਡੇ ਜਿਹੜਾ ਪੱਖਾ ਵੀ ਨਹੀਂ ਚੱਲਦਾ, ਜੀ ਨੂੰ ਹੁੰਦਾ। ਇੱਥੇ ਬਹਿ ਜਾਂਦੀ ਹਾਂ। ਮੈਨੂੰ ਲੱਗਦਾ ਵਾ ਮੰਮੀ ਨਾਲ ਪੁਰਾਣੀ ਆ ਕਦੇ ਗਈ ਲੱਗਦੀ ਦੇਖਣ ਮੈਂ ਗਈ ਇੱਥੇ। ਚੱਲ ਮੈਂ ਥੋੜ੍ਹੀ ਜਿਹੀ ਸਾਹ ਲੈਣੀ, ਫਿਰ ਮੈਂ ਡੰਗਰਾਂ 'ਚ ਵੀ ਕੰਮ ਕਰਾਂ ਜਾ ਕੇ, ਫਿਰ ਮੰਮੀ ਆਖੂ ਭਾਂਡੇ ਮਾਂਜਣ ਤੇ ਪਤਾ ਨਹੀਂ ਕੀ ਕਰਦੀ।
ਉਹਨੂੰ ਕੀ ਖਾਣਾ ਆ? ਕਿਹਨੂੰ ਪੁੱਛ ਕੇ ਪਾਏ ਚੌਲ? ਐਡਾ ਕੀ ਹੜੱਪਾ ਵੱਜਾ ਤੈਨੂੰ, ਦਵਾ ਦਵ ਚੌਲ ਪਾ ਕੇ ਖਾਣ ਲੱਗ ਪਈ। ਕੀਤਾ ਕੀ ਸਵੇਰ ਦਾ?
ਮੰਮੀ, ਮੈਂ ਕਰਨ ਲੱਗੀ ਕੰਮ, ਭਾਂਡੇ ਲੱਗੀ ਮਾਂਜਣ, ਮੇਰੇ ਜੀ ਨੂੰ ਕੁਝ ਹੁੰਦਾ, ਮੈਂ ਰੋਟੀ ਨਹੀਂ ਖਾਈ।
ਤੇਰਾ ਤਾਂ ਜੀ ਨੂੰ ਕੁਛ ਹਟਣਾ ਹੀ ਨਹੀਂਗਾ। ਤੇਰਾ ਤੇ ਉਦੋਂ ਦਾ ਹੀ ਹੋਣ ਲੱਗ ਪਿਆ ਸੀ ਜਿੱਦਣ ਸਾਡੀ ਕੀ ਕਿਸਮਤ ਸੜ ਗਈ, ਤੈਨੂੰ ਵਿਆਹ ਲਿਆਂਦਾ ਸੀਗਾ। ਹੈ ਬੇਸ਼ਰਮੇ, ਕਿਹੜੇ ਮੂੰਹ ਨਾਲ ਤੇਰੇ ਚੌਲ ਲੰਘਦੇ? ਚੋਰੀਆਂ ਕਰਦੀ, ਏਡੇ ਤੂੰ ਕਾਰਨਾਮੇ ਕਰਦੀ ਆ ਤੇ ਤੂੰ ਤੈਨੂੰ ਕਿੱਧਰ ਦੀ ਪਈ ਦਾਦਾ ਚੌਲ ਪਾ ਕੇ ਖਾਣ ਦੀ? ਮਾਰ ਮਾਰ ਛਿੱਤਰ ਮੈਂ ਤੇਰੇ ਹੱਡ ਪੋਲੇ ਕਰ ਦੇਣੇ ਮੈਂ।
ਨਾ ਮੰਮੀ, ਮੰਮੀ ਮੇਰੇ ਕਾ
ਮਾਰਨ ਲੱਗ ਪਈ ਆ ਤੈਨੂੰ ਮਾਰ ਮਾਰ ਕੇ, ਪਰ ਤੈਨੂੰ ਸ਼ਰਮ ਨਹੀਂ ਆਉਂਦੀ ਗੀ ਹਨਾ ਮੇਰੇ ਕੋਲ ਛਿੱਤਰ ਖਾ ਕੇ? ਕਿਤੇ ਆਹ ਦਿਮਾਗ ਹੈਗਾ ਕਿ ਨਹੀਂ ਹੈਗਾ? ਸਾਰਾ ਤੂੜੀ ਤੇ ਹੀ ਭਰਿਆ ਵਾ।
ਮੰਮੀ, ਭੁੱਖ ਲੱਗੀ ਮੈਂ ਕਿਹਾ।
ਕੁਛ ਨਹੀਂ ਭੁੱਖ ਲੱਗੀ, ਫੜਾ ਇੱਧਰ ਚੌਲ, ਜਾ ਤੇਰਾ ਕੰਮ ਫੜ।
ਥੋੜੇ ਜਿਹੇ ਪਾਏ ਮੰਮੀ, ਥੋੜੇ ਜਿਹੇ ਪਾਏ।
ਫੜਾ ਇੱਧਰ ਚੌਲ, ਚੱਲ ਆ ਚੁੱਕ ਥੱਲੋਂ ਚੌਲ, ਚੁੱਕ ਚੁੱਕ।
ਮੰਮੀ, ਮੈਨੂੰ ਖਾ ਲੈਣ ਦਿਓ, ਬੜੀ ਭੁੱਖ ਲੱਗੀ ਸਵੇਰ।
ਕਿਤੇ ਨੀ ਤੂੰ ਮਰ ਚੱਲੀ, ਕਿਤੇ ਨੀ ਤੈਨੂੰ ਕੁਛ ਹੋ ਚੱਲਿਆ। ਤੈਨੂੰ ਮੈਂ ਚੌਲ ਦੇ ਦੇਵਾਂ ਵੱਡੀ ਮੈਡਮ ਨੂੰ। ਫੜਾ ਚੌਲ ਇੱਧਰ।
ਮੈਂ ਸੁੱਟ ਦੇਣੀ ਮੰਮੀ ਬਾਹਰ।
ਛੇਤੀ ਸੁੱਟ ਦੇ, ਜੇ ਚੌਲਾਂ ਨੂੰ ਹੱਥ ਲਾਇਆ ਨਾ ਤੇ ਵੇਖੀ ਤੇਰੀ ਮੈਂ ਗਿੱਚੀ ਜੀ ਭੰਨਦੀ ਕਿਹੜੇ ਹਿਸਾਬ ਨਾਲ ਮੈਂ ਤੇਰੀ।
ਚੌਲ ਹੀ ਖਾ ਲੈਣ ਦਿੰਦੀ ਮੰਮੀ, ਚੌਲ ਭੋਰਾ ਵੀ ਨਹੀਂ ਖਾਣ ਦਿੱਤੇ। ਜੀ ਨੂੰ ਕੁਝ ਹੁੰਦਿਆ ਵਾ, ਮੈਂ ਕਿਹਾ ਕਿਤੇ ਗਈ ਮੈਨੂੰ ਕੀਤਾ ਮੈਂ ਆ ਜਾਣਾ। ਮੈਂ ਕਰਦੀ ਹਾਂ ਇਹਨਾਂ ਨੂੰ, ਮੈਂ ਖਾ ਹੀ ਲੈਣੀ, ਭੁੱਖ ਤੇ ਲੱਗੀ, ਜਿੰਨਾ ਕੁ ਜਰਾਂ ਤੋਂ ਉਨੀ ਸਹੀ। ਇੰਨਾ ਕੁ ਨਾ ਕੀ ਬਣਨਾ, ਢਿੱਡ ਨੂੰ ਮੈਨੂੰ ਭੁੱਖ ਲੱਗੀ।
ਬੋਲਾ ਕਿਤੇ ਇਹ ਨਹੀਂ ਕਿ ਚੱਲ ਭਾਂਡੇ ਹੀ ਮਾਂਜਦਾ। ਚੱਲ ਛੱਡ ਮਨਾ, ਮੈਂ ਕੀ ਕਰਨਾ, ਮੈਂ ਵੀ ਆਪਣਾ ਇੱਕ ਗਲਾਸ ਮਾਂਜ ਕੇ ਤੇ ਚਾਹ ਪੀ ਲੈਣੀ। ਮੈਂ ਕਿਉਂ ਮਾਂਜਾਂ ਸਾਰੇ ਭਾਂਡੇ? ਜੇ ਇਹ ਨਹੀਂ ਮਾਂਜਦੀ ਤਾਂ ਮੈਂ ਵੀ ਨਹੀਂ ਮਾਂਜਦੀ, ਪਏ ਤੇ ਪਏ ਰਹਿਣ।
ਨੀ ਪ੍ਰੀਤ, ਉਰੇ ਆਈ, ਮੇਰੀ ਗੱਲ ਸੁਣ ਇੱਧਰ ਆਣ ਕੇ।
ਹਾਂਜੀ। ਹਾਂ ਮੰਮੀ, ਦੱਸੋ, ਚਾਹ ਪੀਣੀ ਹੈ?
ਮੈਂ ਨੀ ਚਾਹ ਪੀਣੀ।
ਹਾਂ।
ਇਹਨੇ ਤੇ ਬੜੀ ਦੁਖੀ ਕਰ ਲਿਆ। ਜੇ ਚੌਲ ਬਣਾਏ ਸਾੜੇ ਹੀ ਤੇ ਉਹਨਾਂ ਨੂੰ ਚੱਜ ਨਾਲ ਰੱਖ ਲਾ ਲਕੋਲਾ ਕਿਤੇ, ਕੱਪ ਕੱਪ ਜੋ ਚੌਲ ਪਾ ਕੇ ਤੇ ਖਾਣ ਦਈ ਆ ਉਹ।
ਹਾਏ ਹਾਏ, ਉਹ ਤਾਂ ਚੌਲ ਮੈਂ ਆਪਣੇ ਮੁੰਡਿਆਂ ਵਾਸਤੇ ਬਣਾਏ ਸੀ, ਸਵੇਰੇ ਸਕੂਲੇ ਭੇਜਣੇ ਸੀ।
ਮੈਂ ਤਾਂ ਉੱਤੋਂ ਹੀ ਆ ਗਈ ਰੱਬ ਵੱਲੋਂ ਤੇ ਮੈਂ ਉਹਨੂੰ ਵੇਖ ਲਿਆ, ਮੈਂ ਲੈ ਹੀ ਖੋ। ਤੇ ਮੇਰੀ ਸੁਣ ਗੱਲ, ਇੱਕ ਤੇਰੇ ਨਾਲ ਸਲਾਹ ਕਰਨ ਲੱਗੀ ਆ।
ਹਾਂ।
ਮੈਨੂੰ ਦੱਸ, ਇਹਨੂੰ ਜ਼ਹਿਰ ਜ਼ਰੂਰ ਦੇ ਕੇ ਨਾ ਮਾਰ ਦੇਈਏ? ਉਦਾਂ ਤੇ ਇਹਦੇ ਕੋਲ ਖਹਿੜਾ ਨਹੀਂ ਛੁੱਟਣਾ। ਮੇਰੇ ਕੋਲ ਪਈ ਏਡੀ ਕੁ ਸੀਸੀ।
ਲੈ ਮੰਮੀ ਜੀ, ਦੱਸ, ਤੁਸੀਂ ਤਾਂ ਘਰ ਦੇ ਮਾਲਕ ਹੋ, ਮਾਰੋ ਧੱਕਾ ਤੇ ਕੱਢ ਦੋ ਬਾਹਰ, ਜ਼ਹਿਰ ਦੇਣ ਦੀ ਕੀ ਲੋੜ?
ਨਹੀਂ, ਇਹ ਇੱਥੇ ਕਿੱਥੇ ਧੱਕਾ? ਕੱਲ੍ਹ ਨੂੰ ਪੰਚਾਇਤ ਜੁੜੂ, ਚਾਰ ਬੰਦੇ ਜੁੜੂ, ਉਹ ਫੇਰ ਇੱਥੇ ਵਾੜ ਜਾਣਗੇ। ਇਹਦਾ ਤੇ ਸਾਰੀ ਉਮਰ ਦਾ ਸਿਆਪਾ ਨਿਬੇੜ ਕੇ।
ਆਹੋ ਮੰਮੀ, ਆਹ ਤਾਂ ਗੱਲ ਮੈਂ ਸੋਚੀ ਨਹੀਂ ਸੀ। ਆਹ ਤਾਂ ਸਭ ਤੋਂ ਵਧੀਆ ਗੱਲ ਆ, ਦੋ ਜ਼ਹਿਰ ਤੇ ਮਿੰਟਾਂ ਚ ਨਿਬੇੜੋ ਦਾ ਸਿਆਪਾ।
ਉਹੀ ਨਾ, ਪੇਕੇ ਘਲਾਵਾਂਗੇ ਤੇ ਪੰਚਾਇਤ ਇਕੱਠੀ ਕਰਨਗੇ, ਇੱਥੇ ਫੇਰ ਵਾੜ ਜਾਣਗੇ। ਏਦਾਂ ਤੇ ਸਾਰੀ ਉਮਰ ਦਾ ਛੁਟਕਾਰਾ ਮਿਲ ਜੂ ਆਪਾਂ ਨੂੰ।
ਤੇ ਮੰਮੀ ਜੀ, ਉਹ ਵੀ ਧਿਆਨ ਨਾਲ ਹੀ ਕੰਮ ਕਰਿਓ, ਕਿਤੇ ਲਾਗੇ ਬੰਨੇ ਪਤਾ ਨਾ ਲੱਗੇ।
ਤੂੰ ਉਹ ਛੱਡ ਦੇ ਗੱਲਾਂ, ਤੂੰ ਮੇਰੀ ਜੇ ਮੇਰਾ ਸਾਥ ਦੇਂਗੀ ਤੇ ਲੈ ਆਪਾਂ ਕਰ ਦਿੰਨੇ ਕੰਮ, ਅੱਜ ਹੀ ਕਰ ਦਿੰਨੇ ਆ।
ਮੰਮੀ, ਵੈਸੇ ਇਹ ਗੱਲ ਸੋਚਣ ਵਾਲੀ ਆ, ਕੱਲ ਇੰਨੇ ਛਿੱਤਰ ਵੱਜੇ ਕਿਤੇ ਤੇ ਮਾਂ ਦੀ ਧੀ ਨੇ ਪੈਰ ਨਹੀਂ ਪਾਇਆ ਬਾਹਰ।
ਤੂੰ ਮੇਰਾ ਸਾਥ ਦੇਂਗੀ ਕਿ ਨਹੀਂ? ਮੈਂ ਸੀਸੀ ਕੱਢ ਕੇ ਲਿਆਵਾਂ ਜ਼ਹਿਰ ਦੀ?
ਮੈਂ ਤਾਂ ਨਾਲ ਆ ਮੰਮੀ, ਕੱਲ ਵੀ ਤੇਰੇ ਨਾਲ ਸੀ ਤੇ ਅੱਜ ਵੀ ਤੇਰੇ ਨਾਲ।
ਮੈਂ ਫਿਰ ਸੀਸੀ ਕੱਢ ਕੇ ਲਿਆਵਾਂ ਜ਼ਹਿਰ ਦੀ?
ਹਾਂ, ਚੱਲ ਆ।
ਚੱਲ ਠੀਕ ਆ।
ਸ਼ੀਸ਼ੀ? ਹਾਏ, ਮੰਮੀ ਨੇ ਪਹਿਲਾਂ ਸ਼ੀਸ਼ੀ ਲਿਆ ਕੇ ਰੱਖੀ ਸੀ ਇਹਦੇ ਵਾਸਤੇ। ਇਹ ਤਾਂ ਮੇਰੇ ਨਾਲੋਂ ਵੀ ਅੱਗੇ ਲੰਘ ਗਈ। ਮੈਂ ਤੇ ਆਖਿਆ ਸੀ ਕਿ ਮੈਂ ਹੀ ਇਹਨੂੰ ਮਾਰਨ ਦੀਆਂ ਪਲੈਨਿੰਗਾਂ ਕਰਦੀ ਰਹਿੰਦੀ ਹਾਂ, ਪਰ ਇਹ ਤਾਂ ਮੇਰੇ ਤੋਂ ਵੀ ਅੱਗੇ ਲੰਘ ਗਈ। ਹਾਏ ਮਨਾ, ਮਾਰ ਦੇਣਾ ਇਹਨੂੰ। ਹਾਏ, ਮਾਰਨਾ ਨਹੀਂ, ਮੈਂ ਤਾਂ ਸੋਚਿਆ ਸੀ ਕੱਢ ਦੂੰਗੀ, ਖਹਿੜਾ ਛੁੱਟ ਦੂ। ਜੇ ਮਾਰਤਾ, ਇਹ ਤਾਂ ਬੁੱਢੜੀ ਹੈ, ਇਹਨੇ ਤੇ ਬੁੱਢੜੀ ਕਹਿ ਕੇ ਛੁੱਟ ਜਾਣਾ ਤੇ ਅਸੀਂ ਸਾਰੀ ਉਮਰ ਧੱਕੇ ਖਾਵਾਂਗੇ ਜੇਲ੍ਹਾਂ 'ਚ। ਨਾ ਰੱਬਾ ਨਾ, ਨਾ ਰੱਬਾ ਨਾ। ਮੈਂ ਤੇ ਆਪਣੇ ਨਿਆਣਿਆਂ ਨੂੰ ਕਰੋੜਾਂ 'ਚ ਕਢਾਉਂਦੀ ਕਢਾਉਂਦੀ ਇਹ ਨਾ ਹੋਵੇ ਕਿਤੇ ਜੇਲ੍ਹਾਂ 'ਚ ਧੱਕੇ ਦਵਾਉਣ ਲੱਗ ਪਾ। ਮੈਂ ਤੇ ਨਹੀਂ ਇਹੋ ਜਿਹਾ ਕੰਮ ਕਰਦੀ ਸਾਰੀ ਉਮਰ। ਕੱਢੂੰਗੀ ਬੇਸ਼ੱਕ, ਭਾਵੇਂ ਸਾਰੀ ਉਮਰ ਜ਼ੋਰ ਲੱਗ ਜੇ, ਪਰ ਮਾਰਨ ਵਾਲਾ ਕੰਮ ਨਹੀਂ ਮੈਂ ਕਰਦੀ। ਚੱਲ ਮਨਾ, ਛੱਡ ਚਾਹ ਦਾ ਖਹਿੜਾ ਤੇ ਚੱਲ ਬੁੱਢੜੀ ਦੇ ਪਿੱਛੇ, ਕਿਤੇ ਇਹ ਨਾ ਹੋਵੇ ਹੋਰ ਚੰਦ ਚੜਾ ਦਿੰਦੀ ਹੋਵੇ, ਮੇਰੇ ਗਲ ਪਾ ਦਿੰਦੀ ਹੋਵੇ ਸਿਆਪਾ ਉਮਰ ਭਰ ਦਾ ਹੀ। ਹਾਏ ਹਾਏ ਮੇਰੇ ਰੱਬਾ, ਕਿੱਥੇ ਕਰਮਾਂ 'ਚ ਲਿਖੀ ਸੀ ਇਹ ਬੁੱਢੜੀ। ਲੈ ਮੰਮੀ ਜੀ, ਤੁਸੀਂ ਕਿੱਥੇ ਫਿਰਨ ਡਏ ਸੀ?
ਹਾਏ ਹਾਏ, ਆਹ ਮੈਂ ਲੈਣ ਗਈ ਸਾਂ ਜ਼ਹਿਰ ਦੀ ਸੀਸੀ, ਉਹਨੂੰ ਦੇਣੀ ਨਹੀਂ ਆ। ਜਾ ਅੰਦਰ ਬੈਠੀ ਦੇ ਦਈਏ।
ਮੇਰੀ ਮੇਰੀ ਗੱਲ ਸੁਣ ਲਓ।
ਹੁਣ ਗੱਲ ਗੁੱਲ ਸੁਣਨ ਦਾ ਟਾਈਮ ਨਹੀਂ ਹੈਗਾ, ਆ ਜਾ ਦੇਖੀਏ।
ਹਾਏ ਹਾਏ,
ਬਾਹਰ ਗਏ, ਹਾਏ ਘਰ ਕੋਈ ਨਹੀਂ ਹੈਗਾ, ਛੇਤੀ ਆ ਜਾ।
ਹਾਏ ਮੇਰੀ ਗੱਲ ਤਾਂ ਸੁਣ ਲਓ।
ਨਹੀਂ, ਗੱਲਾਂ ਬਾਅਦ ਚ ਵੀ ਹੋ ਜਾਣਗੀਆਂ, ਤੂੰ ਹਿੱਲ ਤਾਂ ਨਹੀਂ ਗਈ?
ਹਾਏ ਹਾਏ ਮੇਰੇ ਰੱਬਾ, ਜਿਹੜੀ ਚਾਰ ਦਿਨ ਜ਼ਿੰਦਗੀ ਮਿਲੀ ਹੈ ਨਾ, ਚੱਜ ਨਾਲ ਜਿਉ ਲੋ।
ਮਸਾਂ ਮਸਾਂ ਮੌਕਾ ਮਿਲਿਆ, ਆ ਜਾ।
ਕਿਉਂ ਜੇਲ੍ਹਾਂ 'ਚ ਖਾਣ ਦਾ ਧੱਕਾ ਤੁਹਾਡਾ ਇਰਾਦਾ?
ਆਹੇ, ਤੇਰੇ ਦਿਮਾਗ ਨੂੰ ਕਿਹੜੀ ਪੁੱਠੀ ਕੁਹਾੜੀ ਚੜ ਗਈ?
ਹਾਏ ਹਾਏ, ਇਰਾਦਾ ਵਾ ਸਾਰੀ ਉਮਰ ਜੇਲ੍ਹ 'ਚ ਧੱਕੇ ਖਾਣ ਦਾ।
ਨਹੀਂ, ਕੁਛ ਨਹੀਂ ਹੁੰਦਾ, ਇੱਥੇ ਆਖਾਂਗੇ ਕੀਤਾ ਆਪੇ ਕੁਛ ਖਾ ਪੀ ਕੇ ਮਰ ਗਈ। ਇੱਥੇ ਕਿਸੇ ਲਿਖਿਆ ਵੀ ਆਪਾਂ ਦਿੱਤਾ ਵਾ।
ਹਾਏ ਹਾਏ ਮੇਰੇ ਰੱਬਾ, ਫਿਰ ਮੇਰੇ ਕੋਲ ਨਹੀਂ, ਮੈਂ ਨਹੀਂ ਤੁਹਾਡੇ ਨਾਲ ਲੱਗਣਾ।
ਇੱਧਰ ਵੇਖ, ਇੱਧਰ ਵੇਖ, ਐਨੇ ਐਸੇ ਰੰਗ ਵਿਖਾਉਣੇ ਆ ਨਾ ਜਿਹੜੇ ਕਿਤੇ ਰਹਿ ਰੱਬ ਦਾ ਨਾਮ। ਇਹ ਦੋ ਮਿੰਟ ਪੀਂਦਿਆਂ ਆਈ ਨਾ ਘੁੱਗੂ ਪਾਰ ਬੋਲ।
ਅੱਛਾ।
ਅਰੇ ਪੰਜਾਂ ਮਿੰਟਾਂ ਦੀ ਖੇਡ ਆ, ਪੰਜਾਂ ਮਿੰਟਾਂ 'ਚ ਬੰਦਾ ਪਾਰ ਬੋਲਦਾ।
ਹਾਏ ਹਾਏ ਮੇਰੇ ਰੱਬਾ, ਤੁਸੀਂ ਡਾਕਟਰ ਨਾਲ ਵੀ ਗੱਲ ਕਰ ਲਈ ਆ?
ਤੇ ਹੋਰ ਮੈਂ ਕਿਤੇ ਕੱਚੇ ਕਾ ਗੋਲੀਆਂ ਥੋੜੀ ਖੇਡਦੀ ਆ, ਮੈਂ ਪੱਕੀਆਂ ਹੀ ਖੇਡਦੀ ਆ।
ਨਹੀਂ ਮੇਰੇ
ਗੋਲੀਆਂ ਮੈਂ ਖੇਡਦੀ, ਕੱਚੀਆਂ ਨਹੀਂ ਮੈਂ ਖੇਡਦੀ।
ਮੇਰੀ ਸੁਣ ਲਓ ਗੱਲ, ਜਿਹੜੀ ਤੁਸੀਂ ਪੱਕੀਆਂ ਗੋਲੀਆਂ ਖੇਡਦੇ ਨਾ, ਥਾਂ ਥਾਂ ਤੇ ਲੱਗੇ ਕੈਮਰੇ, ਮਿੰਟਾਂ 'ਚ ਫੜ ਕੇ ਲੈ ਜਾਣਾ ਅਗਲਿਆਂ ਨੇ।
ਜਾ ਨੀ, ਤੂੰ ਤੇ ਪਹਿਲਾਂ ਹੀ ਮੋਖ ਮਾਰ ਮੋਖ ਮਾਰ ਗਈ, ਮੈਨੂੰ ਹੀ ਕੰਮ ਕਰਨਾ ਪੈਣਾ ਜਾ ਕੇ ਵੇਖੀ।
ਹਾਏ ਹਾਏ ਰੱਬਾ, ਮੈਨੂੰ ਗਾਂਹ ਦਾ ਵੀ ਸੋਚਣਾ ਪੈਣਾ ਵਾ। ਹੋ ਹੋ, ਮੇਰੀ ਸੁਣ ਲਓ ਗੱਲ, ਉਹ ਛੋਟੀ ਦਾ ਕੀ ਕਰਨਾ ਵੇ?
ਇਹ ਜਾਂਦੀ ਸ਼ੁਭ ਕੰਮ 'ਚ ਨਹੀਂ ਰੱਖੀਦਾ ਵਾ।
ਹਾਏ ਹਾਏ, ਸ਼ੁਭ ਤੇਰਾ ਬਣ ਜਾਣਾ ਉਹ ਸ਼ੁਭ ਮਿੰਟਾਂ 'ਚ ਹੀ ਲੱਗਣਾ ਹੀ ਟਾਈਮ। ਚੱਲ ਬਾਹਰ ਆ ਵੇਖ ਲੈ, ਆ ਮਾਸਾ ਜੀ ਵੀ ਤੁਰਦੀ ਫਿਰਦੀ, ਇਹਨੇ ਸਾਰਾ ਕੁਛ ਵੱਡੀ ਹੋ ਕੇ ਦੱਸ ਦੇਣਾ ਈ।
ਨਹੀਂ ਕਿੱਥੇ ਲਈ ਜਾਣੀ ਨਹੀਂ, ਆਪੇ ਇਹਨੂੰ ਇਹਦੇ ਨਾਨਕੇ ਕੱਢ ਦਾਂਗੇ।
ਅੱਛਾ, ਤੁਸੀਂ ਇਹ ਖੇਲ ਐਵੇਂ ਹੀ ਸਮਝੇ ਹੋਏ ਆ, ਚੁੱਕਿਆ ਤੇ ਜ਼ਹਿਰ ਦੇਤਾ ਤੇ ਚੁੱਕਿਆ ਤੇ ਨਾਨਕੇ ਕੱਢਤਾ।
ਹੋਰ ਤੇ ਹੋਰ
ਕਿਉਂ ਤੇਰੀ ਅਕਲ ਤੇ ਪੜਦਾ ਪੈ ਗਿਆ ਮਾਤਾ? ਕਿਉਂ ਦਿਮਾਗ ਤੇਰਾ ਨਾ ਬੁੱਢੇ ਬਾਰੇ ਨਾ ਖੋਖਾ ਹੀ ਹੋ ਗਿਆ ਮੇਰੇ ਹਿਸਾਬ ਨਾਲ। ਆ ਪਹਿਲਾਂ ਮੇਰੀ ਗੱਲ ਸੁਣ, ਇਹਨੂੰ ਨਾਨਕੇ ਸੁੱਟਾਂਗੇ ਤੇ ਮਿਲ ਕੇ ਘੁੰਮ ਫਿਰ ਕੇ ਅਗਲੀ ਨੇ ਇੱਥੇ ਹੀ ਆਉਣਾ ਰਾਜ ਕਰਨਾ, ਤੇ ਆਪਾਂ ਖਾਣੇ ਜੇਲ੍ਹ 'ਚ ਧੱਕੇ, ਠੀਕ ਹੈ ਨਾ, ਸਾਰੀ ਉਮਰ ਵਾਸਤੇ ਉਹ ਵੀ।
ਕੀ? ਹਾਂ, ਪਰ ਇਹ ਤੇ ਗੱਲ ਤੇਰੀ ਸਹੀ ਆ, ਪਰ ਹੁਣ ਇਹਦਾ ਕਰਨਾ ਕੀ ਆ ਫਿਰ?
ਤੇ ਦੇਣਾ ਤੇ ਜੇ ਦੇਣਾ ਤੇ ਕੱਲੀ ਦੇ, ਕੱਲੀ ਖਾਵੇਂ ਧੱਕੇ ਨਾਲ, ਮੈਨੂੰ ਤੇ ਇਹ ਵੀ ਖਵਾਉਣ ਲੱਗੀ ਆ।
ਕੀ ਐਨੀ ਆ?
ਕੁਛ ਨਹੀਂ ਆਂਦੀ ਮੈਂ, ਬਸ ਇਹੋ ਆਖਣੀ ਵੀ ਦਿਮਾਗ ਲਾ ਕੇ ਤੇ ਘੜੀ ਬਹਿ ਕੇ ਸੋਚ ਲਾ ਪਹਿਲਾਂ।
ਤੇ ਇਹਦਾ ਫਿਰ ਕਰਨਾ ਕੀ ਆ ਜੇ ਅੱਜ ਜ਼ਹਿਰ ਵੀ ਨਹੀਂ ਦੇਣਾ? ਮੈਂ ਤੇ ਚੇਚਾ ਸੀ।
ਹਾਏ ਰੱਬਾ, ਇੱਥੇ ਤਾਂ ਮੇਰੇ ਫਿੰਗਰਪ੍ਰਿੰਟ ਲੱਗ ਗਏ ਹੋਣੇ। ਜੇ ਕਿਤੇ ਪਤਾ ਲੱਗ ਗਿਆ ਮਾਤਾ ਨੇ ਦੇ ਵੀ ਦਿੱਤਾ, ਤਾਂ ਪਹਿਲਾਂ ਤਾਂ ਆਣ ਕੇ ਉਹਨਾਂ ਮੈਨੂੰ ਵੀ ਫੜਨਾ ਤੇ ਤੇਰੇ ਫਿੰਗਰਪ੍ਰਿੰਟ ਲੱਗੇ ਸੀ। ਹਾਏ, ਫੇਰ ਡਿੱਗ ਪਈ ਬਿਮਾਰੀ। ਲੈ ਮਾਤਾ, ਆ ਫੜ।
ਹਾਏ ਹਾਏ, ਲਿਆ ਨਹੀਂ ਲਿਆ, ਫਿਰ ਇੱਕ ਮਿੰਟ, ਫਿਰ ਤੈਨੂੰ ਹੀ ਪਹਿਲਾਂ ਦੇਣਾ, ਉਹ ਤਾਂ ਬਾਅਦ ਚ ਰਹਿ ਜੀ।
ਇਹ ਕਿੱਡੀ ਚਲਾਕ ਆ, ਦੇਣਾ ਮਰਨਾ ਹੀ ਤੇ ਕੱਲੀ ਦੇ, ਮੈਨੂੰ ਨਾਲ ਲੈ ਕੇ ਦੇਣ ਲੱਗੀ ਆ ਕਿ ਇਹ ਵੀ ਨਾਲ ਮੇਰੇ ਧੱਕੇ ਖਾਵੇ। ਮੈਂ ਤਾਂ ਆਖਣ ਡਈ ਸੀ ਚੱਲ ਕੱਲੀ ਦਊਗੀ ਤੇ ਚੱਲ ਕੰਮ ਕੰਮ ਨਿਬੇੜੂ ਇਹਦਾ, ਤੇ ਪਰ ਬਿਮਾਰੀ ਪੈਣੀ ਮੈਨੂੰ ਵੀ ਆਪਣੀ ਪਲੈਨਿੰਗ 'ਚ ਸ਼ਾਮਲ ਕਰਨ ਦਈ ਏ। ਬੁੱਢੇ ਬਾਰੇ ਆਪ ਤੇ ਮਰਨਾ ਮਰਨਾ, ਨਾਲ ਮੈਨੂੰ ਵੀ ਲੈ ਕੇ ਮਰੂਗੀ। ਮੈਂ ਤੇ ਆਖਿਆ ਸੀ ਕੱਢੂਗੀ, ਡੰਡੇ ਮਾਰ ਮਾਰ ਕੇ ਕੱਢੂਗੀ, ਪਰ ਇਹਦੇ ਕੋਲ ਤੇ ਬਣਿਆ ਕੁਛ ਨਹੀਂ। ਲੱਗਦਾ ਮੇਰੀ ਵੀ ਫੁੱਟੀ ਕਿਸਮਤ, ਹੈਗਾ ਹੀ ਕੱਖ ਨਹੀਂ ਕਰਮਾਂ 'ਚ। ਆਖ ਦਿੰਦੇ ਹੁੰਦੇ ਨਾ, ਜੋ ਕਰਮਾਂ 'ਚ ਉਹੀ ਮਿਲਦਾ ਵਾ। ਪਰ ਮਨਾ ਸਬਰ ਕਿੱਦਾਂ ਕਰਾਂ? ਇੰਨੀ ਜਾਇਦਾਦ, ਕਿੱਥੋਂ ਤੱਕ ਧਿਆਨ ਸੋਚਿਆ ਸੀ, ਕਿੱਥੋਂ ਤੱਕ ਪਲੈਨਿੰਗਾਂ ਕੀਤੀਆਂ ਸੀ, ਦੋ ਮੰਜ਼ਲੀ ਕੋਠੀ ਪਾਵਾਂਗੇ, ਰਾਜ ਕਰੂੰਗੀ, ਪਰ ਲੱਗਦਾ ਸਾਰਾ ਕੁਛ ਹੀ ਨਾ ਹੱਥੋਂ ਖੁੱਝਦਾ ਖੁੱਝਦਾ ਜਾ ਜਾਪਣ ਦਿਆ ਮੈਨੂੰ ਹੁਣ ਤੇ। ਕੀ ਕਰਾਂ? ਕਦੀ ਤਾਂ ਜੀ ਕਰਦਾ ਬੁੱਢੜੀ ਨੂੰ ਦਵਾਂ ਸਲਾਹ ਕਿ ਦੇ ਦੇ ਜ਼ਹਿਰ, ਤੇ ਕਦੀ ਜੀ ਕਰਦਾ ਵਾ ਕਿ ਇਹ ਨਾ ਹੋਵੇ ਕਿਤੇ ਮੇਰੇ ਤੇ ਵੀ ਪੁੱਠੀ ਪੈ ਜੇ ਨਾ, ਉਹਨੇ ਸਾਰੇ ਟੱਬਰ ਨੂੰ ਧੱਕੇ ਖਵਾਉਣੇ ਜੇਲ੍ਹ 'ਚ, ਮੇਰੇ ਨਿੱਕੇ ਨਿੱਕੇ ਨਿਆਣੇ ਰੁੱਲ ਜਾਣਗੇ। ਕਿਤੇ ਜ਼ਿਆਦੀ ਪਾਉਂਦੀ ਪਾਉਂਦੀ ਥੋੜੀ ਤੋਂ ਵੀ ਜਾਊਂਗੀ। ਚੱਲ ਮਨਾ, ਇੱਕ ਆਈਡੀਆ ਹੀ ਆਇਆ ਦਿਮਾਗ 'ਚ, ਇਹੋ ਦੇਣੀ ਬੁੱਢੜੀ ਨੂੰ ਸਲਾਹ। ਚੱਲ ਤੇ ਛੇਤ ਕੰਮ ਕਰ ਜਾਵੇ, ਨਾਲੇ ਮੈਂ ਵੀ ਬਚ ਜੂ, ਨਾਲੇ ਬੁੱਢੜੀ ਵੀ ਖਾਊ ਜੇਲ੍ਹ 'ਚ ਧੱਕੇ, ਤੇ ਉਹ ਵੀ ਮਰ ਜੂ, ਗਲੋਂ ਲੱਥ ਜੂ ਮੇਰਿਓਂ, ਸਿਆਪਾ ਹੀ ਨਿਬੜ ਜੂ ਸਾਰੀ ਉਮਰ ਦਾ। ਇੱਥੇ ਬਿਮਾਰੀ ਪੈਂਦੀ ਤੇ ਵੇਖ ਨਾ ਲੈਂਦੀ ਹੋਵੇ ਮੈਨੂੰ। ਲੈ ਮੰਮੀ ਜੀ, ਇੱਥੇ ਬੈਠੇ ਹੋ?
ਹੁਣ ਇੱਥੇ ਕੀ ਮੇਰੇ ਕੋਲ ਪਿੰਪੜੀਆਂ ਪੱਟਣ ਲੱਗ ਗਈ?
ਮੈਂ ਕਿਹਾ ਪਾਣੀ ਪੂਣੀ ਤੇ ਨਹੀਂ ਪੀਣਾ?
ਨਹੀਂ, ਮੈਂ ਨੀ ਪਾਣੀ ਪੀਣਾ, ਜਾ ਦਫਾ ਹੋ ਜਾਓ ਮੇਰੇ ਕੋਲੋਂ।
ਲਿਆ ਦੇਣੀ ਠੰਡਾ ਪਾਣੀ। ਚਾਹ ਬਣਾ ਦੇਵਾਂ?
ਮੈਨੂੰ ਕਿਸੇ ਚੀਜ਼ ਦੀ ਲੋੜ, ਜਾ ਚਲੀ ਜਾਏ।
ਮੈਂ ਗੱਲ ਕਰਨੀ ਸੀ ਇੱਕ ਤੁਹਾਡੇ ਨਾਲ।
ਮੈਂ ਹੁਣ ਤੇਰੀ ਕੋਈ ਗੱਲ ਨਹੀਂ ਸੁਣਨੀ, ਮੈਂ ਸੁਣ ਲਈਆਂ ਜਿੰਨੀਆਂ ਵੀ ਸੁਣਨੀਆਂ।
ਹਾਏ ਹਾਏ ਮੰਮੀ ਜੀ, ਗੱਲ ਕਰ ਲਓ, ਮੈਂ ਤਾਂ ਤੁਹਾਡੀ ਫੇਵਰੇਟ ਨੂੰਹ ਆ, ਗੱਲ ਤਾਂ ਸੁਣ ਲਓ ਮੇਰੀ।
ਮੇਰੀ ਕੋਈ ਨੋ ਫੇਵਰੇਟ ਨਹੀਂ ਰਹੀ। ਅੱਜ ਤੂੰ ਮੇਰਾ ਸਾਥ ਨਹੀਂ ਨਾ ਦਿੱਤਾ, ਚੰਗਾ ਭਲਾ ਉਹਦਾ ਕੰਮ ਨਿਬੜ ਜਾਣਾ ਸੀ ਅੱਜ।
ਹਾਏ ਹਾਏ, ਮੈਂ ਉਹੀ ਤਾਂ ਗੱਲ ਕਰਨੀ ਆ।
ਮੇਰਾ ਤਾਂ ਜੀ ਕਰਦਾ ਇਹੀ ਜ਼ਹਿਰ ਮੈਂ ਤੈਨੂੰ ਦੇ ਦਾਂ ਅੱਜ।
ਹਾਏ ਹਾਏ, ਮੇਰੀ ਗੱਲ ਤਾਂ ਸੁਣ ਲਓ, ਮੈਂ ਉਹੀ ਗੱਲ ਕਰਨੀ ਹੈ ਤੁਹਾਡੇ ਬਾਰੇ ਨਾਲ।
ਕੀ ਗੱਲ ਕਰਨੀ, ਦੱਸ?
ਮੈਂ ਇਹ ਕਹਿਣਾ ਸੀ ਕਿ ਮੰਮੀ ਜੀ, ਠੰਡੇ ਦਿਮਾਗ ਨਾਲ ਸੋਚੋ ਵੀ ਜਦੋਂ ਅਸੀਂ ਛੁੱਟੀਆਂ 'ਚ ਜਾਵਾਂਗੇ ਨਾ, ਮੈਂ ਆਪਣੇ ਨਿਆਣੇ ਸੁਣੋ, ਮੈਂ ਚੰਗੀ ਸਲਾਹ ਦਊਂਗੀ ਤੁਹਾਨੂੰ, ਬੁੱਢੇ ਬਾਰੇ ਜੇਲ੍ਹ 'ਚ ਨਹੀਂ ਰੋਲਣ ਦਿੰਦੀ। ਮੈਂ ਕਹਿਣਾ ਸੀ ਕਿ ਜਦੋਂ ਮੈਂ ਚੱਲ ਜੂੰਗੀ ਨਾ ਛੁੱਟੀਆਂ 'ਚ ਪੇਕੇ ਨਿਆਣੇ ਲੈ ਕੇ,
ਹਾਂ, ਦੱਸ ਫਿਰ।
ਉਦੋਂ ਉਦੋਂ ਇਹ ਕੰਮ ਕਰਿਓ, ਉਦੋਂ ਦਿਓ ਉਹਨੂੰ ਜ਼ਹਿਰ ਸੁੱਤੀ ਪਈ ਨੂੰ। ਦੱਸਾਂ ਕੀ ਗੱਲ ਏ? ਜੇ ਆਪਾਂ ਦੋਵਾਂ ਇਕੱਠੀਆਂ ਨੇ ਰਲ ਕੇ ਦੇਤਾ ਤਾਂ ਦੋਵੇਂ ਚੱਲ ਗਈਆਂ ਜੇਲ੍ਹ 'ਚ ਤੇ ਆਪਾਂ ਨੂੰ ਛਡਾਊ ਕੌਣ? ਤੇ ਦਿਮਾਗ ਦਮੂਗ ਲਾ ਲਿਆ ਕਰੋ ਮੰਮੀ ਜੀ। ਤੇ ਨਾਲੇ ਦੂਜੀ ਗੱਲ, ਆਪਣੇ ਨਿੱਕੇ ਨਿੱਕੇ ਨਿਆਣੇ ਆ, ਧੱਕੇ ਆਪਣੇ ਨਿੱਕੇ ਨਿੱਕੇ ਨਿਆਣੇ ਆ, ਆਪਾਂ ਨੂੰ ਉਹਨਾਂ ਦਾ ਵੀ ਤੇ ਸੋਚਣਾ ਹੀ ਪੈਣਾ ਹੈ ਕਿ ਬਸ ਆਪਣਾ ਹੀ ਸੋਚਣਾ ਆਪਾਂ?
ਅੱਛਾ, ਚੰਗਾ ਚੰਗਾ, ਜਾ ਕੰਮ ਕਰ ਜਾ ਕੇ।
ਹਾਂ ਮੰਮੀ ਜੀ, ਠੰਡੇ ਦਿਮਾਗ ਨਾਲ ਸੋਚਿਓ। ਦਸਾਂ ਕੁ ਦਿਨਾਂ ਨੂੰ ਪੈ ਜਾਣੀਆਂ ਛੁੱਟੀਆਂ, ਓਨਾ ਚਿਰ ਆਪਾਂ ਇਹਨੂੰ ਇੰਨਾ ਟੌਰਚਰ ਕਰਦੇ ਕਿ ਤਾਂ ਉੱਦਾਂ ਹੀ ਨਿਕਲ ਜਾਵੇ, ਤੇ ਜੇ ਨਾ ਨਿਕਲੂਗੀ ਫਿਰ ਦੂਜਾ ਰਸਤਾ ਅਜਮਾ ਲਾਂਗੇ ਜਿਹੜਾ ਮੈਂ ਤੁਹਾਨੂੰ ਦੱਸ ਦਿੱਤਾ ਵਾ, ਠੀਕ ਆ ਨਾ? ਚੰਗਾ ਮੰਮੀ ਜੀ, ਫਿਰ ਚਾਹ ਚੂਹ ਪੀਣੀ ਤਾਂ ਦੱਸ ਦਿਓ, ਕੋਈ ਠੰਡਾ ਠੰਡਾ ਬਣਾ ਦੇਵਾਂ?
ਮੈਨੂੰ ਕੁਛ ਨਹੀਂ ਚਾਹੀਦਾ।
ਬੱਲੇ ਨੀ ਸਿਆਣੀ ਹੈ, ਕੱਲ ਦੀ ਕੋਰ ਗਿਰਨੀ ਤੇ ਸ਼ਤੀਰਾਂ ਨੂੰ ਜੱਫੇ। ਤੈਨੂੰ ਕੀ ਲੱਗਦਾ ਤੇ ਤੇਰੀ ਇਸ ਕਹਾਣੀ ਗੇਮ ਦੀ ਮੈਨੂੰ ਸਮਝ ਨਹੀਂ ਆਉਂਦੀ? ਮੈਂ ਵੀ ਦੁਨੀਆਚਾਰੀ ਆ। ਆਣੀ ਹੋਵੇਂਗੀ ਵੀ ਜੇ ਛੁੱਟੀਆਂ 'ਚ ਜਾਊਂਗੀ, ਮੇਰਾ ਨਾਂ ਨਾ ਵਿੱਚ ਆਊਗਾ ਤੇ ਆਪੇ ਕੱਲੀ ਬੁੱਢੜੀ ਫਸ- ਮਰੂਗੀ, ਫਸੂਗੀ ਤੇ ਮੈਂ ਇੱਥੇ ਰਾਜ ਕਰੂੰਗੀ। ਉਹਨੂੰ ਤਾਂ ਮੈਂ ਮਾਰ ਦੂੰ ਤੇ ਮੈਂ ਜੇਲ੍ਹ 'ਚ ਚਲ ਜੂੰ ਤੇ ਸਾਰੀ ਜਾਇਦਾਦ ਦੀ ਮਾਲਕ ਬਣ ਜੇ ਤੂੰ। ਤੇਰੀਆਂ ਸਕੀਮਾਂ ਕੀ ਭਲਾ ਮੈਨੂੰ ਪਤਾ ਨਹੀਂ ਲੱਗਦਾ? ਹਾਏ ਹਾਏ, ਇਹਦੇ ਨਾਲੋਂ ਤਾਂ ਫਿਰ ਉਹ ਚੰਗੀ ਆ ਜਿਹੜੇ ਮੈਨੂੰ ਜੀ ਜੀ ਕਰਦੀ ਆ ਤੇ ਨਾਲੇ ਮੇਰੇ ਛਿੱਤਰ ਥੱਲੇ ਰਹਿੰਦੀ ਆ। ਇੰਨਾ ਉਹਨੂੰ ਮੈਂ ਕੁਛ ਕਹਿੰਦੀ ਨਹੀਂ ਆ, ਫਿਰ ਵੀ ਮੈਨੂੰ ਮੰਮੀ ਜੀ ਤੋਂ ਇਲਾਵਾ ਨਹੀਂ ਬੋਲਦੀ। ਪਰ ਅੱਜ ਇਹਨੇ ਆਪਣਾ ਅਸਲੀ ਰੂਪ ਮੈਨੂੰ ਵਿਖਾ ਹੀ ਦਿੱਤਾ, ਜਿਹੜੀਆਂ ਇਹ ਗੱਲਾਂ ਦੇ ਵਿੱਚ ਆ। ਕੋਈ ਨਹੀਂ ਪ੍ਰੀਤ, ਅੱਜ ਮੈਨੂੰ ਧੋਖਾ ਦਿੱਤਾ ਹੀ ਨਾ, ਮੈਂ ਵੀ ਤੇਰੀ ਸੱਸ ਵਾਂ, ਵੇਖੀ ਤੇਰੇ ਨਾਲ ਬਣਦਾ ਕੀ ਆ, ਵੇਖੀ ਚੱਲ ਹੁਣ ਤੂੰ। ਤਾਈਓ ਸਿਆਣੇ ਆਂਦੇ, ਨੂੰਹਾਂ ਸ਼ੁਰੂ ਤੋਂ ਕੰਟਰੋਲ ਕਰਨੀਆਂ ਚਾਹੀਦੀਆਂ। ਇੱਕ ਨੂੰ ਤੇ ਵਿਚਾਰੀ ਨੂੰ ਮੈਂ ਏਡਾ ਦਬਾ ਛੱਡਿਆ, ਇੱਕ ਨੂੰ ਦੇਤੀ ਖੁੱਲ੍ਹ, ਤੇ ਜਿਹੜੀ ਅੱਜ ਮੈਂ ਜਿਹਨੂੰ ਮੈਂ ਖੁੱਲ੍ਹ ਦਿੱਤੀ ਆ, ਉਹ ਅੱਜ ਮੈਨੂੰ ਹੀ ਉਲਟੀਆਂ ਮੱਤਾਂ ਦੇਣ ਡਈ ਆ, ਮੈਨੂੰ ਫਸਾਉਣ ਡਈ ਆ। ਕੋਈ ਨਹੀਂ ਪ੍ਰੀਤ, ਤੈਨੂੰ ਤਾਂ ਮੈਂ ਦੱਸੂ ਪਤਾ ਚੰਗੀ ਤਰ੍ਹਾਂ ਹੀ। ਕੋਈ ਗੱਲ ਨਹੀਂ।